ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਮੈਂ ਆਸ਼ੂਦੀਪ ਕੌਰ ਲੈ ਕੇ ਹਾਜ਼ਰ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ ਕੁਝ ਖਾਸ ਖਬਰਾਂ। ਸਰਕਾਰੀ ਸਕੂਲ ਦੇ ਅਧਿਆਪਕ ਤੇ ਲੱਗੇ ਬੱਚੇ ਨਾਲ ਕੁੱਟਮਾਰ ਕਰਨ ਦੇ ਦੋਸ਼।
ਸਰ, ਬ- ਬੱਚੇ ਨੂੰ ਪੁੱਛਿਆ ਗਿਆ ਕਿ ਉਹ ਪੰਜ ਕੁਐਸਚਨ ਸੀਗੇ ਪੁੱਛੇ ਮਾਸਟਰ ਜੀ ਨੇ, ਤਾਂ ਇਹਨਾਂ ਨੇ ਬੱਚੇ ਨੇ ਦੱਸਿਆ ਕਿ ਚਾਰ ਮੇਰੇ ਯਾਦ ਨੇ, ਇੱਕ ਮੈਨੂੰ ਨਹੀਂ ਆਉਂਦਾ ਹੈਗਾ। ਤਾਂ ਬੱਚੇ ਨੇ ਚਾਰ ਕੁਐਸਚਨ ਉਹਨੂੰ ਸੁਣਾ ਵੀ ਦਿੱਤੇ ਹੈਗੇ ਤੇ ਉਸ ਤੋਂ ਬਾਅਦ ਮਾਸਟਰ ਕਹਿੰਦਾ ਵੀ ਪੰਜਵਾਂ ਵੀ ਸੁਣਾਓ। ਇਹ ਕਹਿੰਦਾ ਪੰਜਵਾਂ ਮੈਨੂੰ ਆਉਂਦਾ ਨਹੀਂ, ਤਾਂ ਉਸਨੇ ਮਾਸਟਰ ਨੇ ਡੰਡੇ ਨਾਲ ਬਹੁਤ ਬੁਰੀ ਤਰ੍ਹਾਂ ਕੁੱਟਿਆ ਉਹਨੂੰ।
ਗੰਭੀਰ ਰੂਪ 'ਚ ਜ਼ਖਮੀ ਹੋਏ ਬੱਚੇ ਨੂੰ ਹਸਪਤਾਲ ਕਰਵਾਇਆ ਦਾਖਲ।
ਵੀ ਮਾਸਟਰ ਨੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ, ਬਹੁਤ ਜ਼ਿਆਦਾ ਇਹਦੇ ਸੱਟਾਂ ਆਈਆਂ ਨੇ, ਇਹ ਹਸਪਤਾਲ ਦਾਖਲ ਹੈ।
ਅਧਿਆਪਕ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਦੱਸਿਆ ਝੂਠਾ ਤੇ ਬੇਬੁਨਿਆਦ।
ਵੱਲੋਂ ਵੀ ਸਾਨੂੰ ਧਮਕੀਆਂ ਦਿੱਤੀਆਂ ਗਈਆਂ ਫੋਨ ਤੇ ਵੀ, ਕਹਿੰਦੇ ਵੀ ਜਿਹੜਾ ਕੁਛ ਤੁਸੀਂ ਕਰਨਾ ਕਰ ਲਓ, ਚਾਹੇ ਥਾਣੇ ਜਾਣਾ ਥਾਣੇ ਵਗ ਜਾਓ, ਐਮ ਐਲ ਏ ਕੋਲ ਜਾਣਾ ਐਮ ਐਲ ਏ ਕੋਲ ਵਗ ਜਾਓ।
ਜੋ ਵੀ ਜੋ ਅ, ਆਰੋਪ ਲੱਗੇ ਨੇ, ਸਾਰੇ ਝੂਠੇ ਨੇ। ਮੈਂ ਕਿਸੇ ਦੇ ਕੁਝ ਵੀ ਨਹੀਂ ਮੰਨਦਾ।
ਕੇਂਦਰ ਸਰਕਾਰ ਵੱਲੋਂ ਕਿਸੇ ਸ਼ਰਧਾਲੂ ਨੂੰ ਵੀਜ਼ਾ ਨਾ ਦੇਣ ਤੇ ਸਿੱਖ ਸੰਗਤਾਂ 'ਚ ਰੋਸ ਦੀ ਲਹਿਰ।
ਜਦੋਂ ਸਿੱਖ ਦੀ ਇੱਕ ਮਨਸ਼ਾ ਹੈਗੀ ਆ, ਕਾਮਨਾ ਹੈਗੀ ਆ, ਉਸ ਦੇ ਦਿਲ ਦੀ ਇੱਕ ਰੀਝ ਹੈਗੀ ਆ ਕਿ ਉਹ ਆਪਣੇ ਜਿਹੜੇ ਹੈਗੇ ਗੁਰੂ ਧਾਮ ਉਹਨਾਂ ਦੇ ਦਰਸ਼ਨ ਦਿਦਾਰੇ ਕਰ ਸਕਣ, ਔਰ ਉਸ ਟਾਈਮ ਦੇ ਉੱਤੇ ਜਿਹੜਾ ਹੈਗਾ ਉਹਨਾਂ ਦੇ ਵੀਜ਼ੇ ਰੱਦ ਕਰ ਦੇਣਾ।
ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਨੇ ਕੇਂਦਰ ਸਰਕਾਰ ਤੇ ਸਾਧੇ ਤਿੱਖੇ ਨਿਸ਼ਾਨੇ।
ਇੰਨਾ ਹੀ ਕਹਿਣਾ ਚਾਹੁੰਦਾ ਕਿ ਜੇ ਇਸ ਤਰੀਕੇ ਦੇ ਨਾਲ ਜਿਹੜੀ ਸਰਕਾਰ ਹੈਗੀ ਆ ਸਿੱਖਾਂ ਦੇ ਉੱਤੇ ਇਸ ਤਰ੍ਹਾਂ ਦੇ ਹਮਲੇ ਕਰਦੀ ਹੈ, ਇਹ ਬਹੁਤ ਹੀ ਮੰਦਭਾਗੇ ਹੈ।
ਭਾਰਤ ਅਤੇ ਪਾਕਿਸਤਾਨ 'ਚ ਹੋਏ ਕ੍ਰਿਕਟ ਮੈਚ ਨੂੰ ਲੈ ਕੇ ਖੜੇ ਕੀਤੇ ਵੱਡੇ ਸਵਾਲ।
ਮੈਂ ਪੁੱਛਦਾ ਕਿ ਕੱਲ ਕ੍ਰਿਕਟ ਦਾ ਮੈਚ ਹੋ ਰਿਹਾ ਸੀ ਦੁਬਈ ਦੇ ਵਿੱਚ, ਇਹ ਰਿਫਿਊਜ਼ ਕਰ ਦਿੰਦੇ ਵੀ ਅਸੀਂ ਨਹੀਂ ਪਾਕਿਸਤਾਨ ਦੇ ਨਾਲ ਖੇਡਣਾ। ਇਹ ਖੇਡ ਹੀ ਨਹੀਂ ਸਕਦੇ, ਜਦੋਂ ਕਿ ਕ੍ਰਿਕਟ ਵਾਲੇ ਪਲੇਅਰਾਂ ਦੇ ਉੱਪਰ ਪਾਕਿਸਤਾਨ ਦੇ ਵਿੱਚ ਸਿੱਧਾ ਜਿਹੜਾ ਹੈਗਾ ਟੀਮ ਦੇ ਉੱਪਰ ਹਮਲਾ ਹੋਇਆ ਸੀ, ਉਹਦੇ ਬਾਵਜੂਦ ਵੀ ਇਹ ਜਿਹੜਾ ਹੈਗਾ ਪਾਕਿਸਤਾਨ ਦੇ ਨਾਲ ਮੈਚ ਖੇਡ ਰਹੇ ਆ। ਉਦੋਂ ਇਹਨਾਂ ਨੂੰ ਆਪਰੇਸ਼ਨ ਸਿੰਦੂਰ ਨਹੀਂ ਯਾਦ ਆਇਆ।
ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ punjab sarkar ਖਿਲਾਫ ਕੀਤਾ ਰੋਸ ਪ੍ਰਦਰਸ਼ਨ।
ਜਿਹੜਾ ਸਾਡਾ ਰੋਸ ਆ, ਉਹ ਇਸ ਗੱਲ ਨੂੰ ਦਾ ਪ੍ਰਗਟਾਓ ਆ ਕਿ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਪਤਾ ਹੀ ਨਹੀਂ ਕਿੱਧਰ ਗਿਆ, ਜਿਹੜਾ ਲੋਕਾਂ ਦੀ ਇਮਾਨਤ ਸੀ ਔਰ ਇਸ ਹੜ੍ਹ ਦੇ ਮੌਕੇ ਕੰਮ ਆਉਣਾ ਸੀਗਾ।
ਘਪਲੇਬਾਜ਼ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
punjab sarkar ਰਾਹਤ ਫੰਡ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਦੇਵੇ ਹਿਸਾਬ।
ਬਾਰਾਂ ਹਜ਼ਾਰ ਕਰੋੜ ਜਿਹੜਾ ਪ੍ਰਧ- ਜਿਹੜਾ ਮੁੱਖ ਮੰਤਰੀ ਆ ਪੰਜਾਬ ਦਾ, ਜਿਹੜਾ ਵੱਡਾ ਹਿਤੈਸ਼ੀ ਬਣਿਆ ਹੋਇਆ, ਜਿਨ੍ਹਾਂ ਨੇ ਝੂਠ ਦੇ ਸਿਵਾ ਜਿਨ੍ਹਾਂ ਦੇ ਪੱਲੇ ਕੁਛ ਨਹੀਂ, ਉਹਨਾਂ ਨੇ ਬਾਰਾਂ ਹਜ਼ਾਰ ਕਰੋੜ ਤੋਂ ਪੱਲੇ ਹੀ ਚੱਕਤਾ, ਪੱਲੇ ਹੀ ਝਾੜਤਾ ਕਈ ਸਾਡੇ ਕੋਲ ਤਾਂ ਪੈਸੇ ਹੈ ਹੀ ਨਹੀਂ।
ਕਿ ਉਹ ਕਿੱਥੇ ਗਿਆ ਸਾਰਾ ਪੈਸਾ? ਜ਼ਿੰਮੇਵਾਰੀਆਂ ਤੋਂ ਭੱਜ ਰਹੀ ਹੈ punjab sarkar.
ਜਲਦੀ ਤੋਂ ਜਲਦੀ ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਦੇਣ, ਹਿਸਾਬ ਹੀ ਨਹੀਂ ਦੇਣ, ਉਹ ਪੈਸੇ ਲੋਕਾਂ ਨੂੰ ਦੇਣ।
ਮੇਰਾ ਨਾਮ ਸਵਰਨ ਸਿੰਘ ਹੈ ਜੀ। ਅਸੀਂ ਪਿੰਡ ਚਣੋ ਦੇ ਰਹਿਣ ਵਾਲੇ ਹਾਂ। ਸਾਡਾ ਬੱਚਾ ਸਰਕਾਰੀ ਮਿਡਲ ਸਕੂਲ ਚਣੋ ਦੇ ਵਿੱਚ ਪੜ੍ਹਦਾ ਹੈ, ਜਿਸ ਨੂੰ ਕਿ ਮਾਸਟਰ ਨੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ। ਬਹੁਤ ਜ਼ਿਆਦਾ ਇਹਦੇ ਸੱਟਾਂ ਆਈਆਂ ਨੇ। ਇਹ ਹਸਪਤਾਲ ਦਾਖਲ ਹੈ ਤੇ ਇਲਾਜ ਲਈ। ਤੇ ਅਸੀਂ ਚਾਹੁੰਦੇ ਹਾਂ ਕਿ police ਜਲਦ ਤੋਂ ਜਲਦ ਮਾਸਟਰ ਦੇ ਖਿਲਾਫ ਕਾਰਵਾਈ ਕਰੇ।
ਕੀ ਕਾਰਨ ਕੀ ਰਿਹਾ ਕੁੱਟਣ ਦਾ, ਪਤਾ ਲੱਗਾ ਕੁਛ?
ਅ, ਸਰ, ਬ- ਬੱਚੇ ਨੂੰ ਪੁੱਛਿਆ ਗਿਆ ਕਿ ਉਹ ਪੰਜ ਕੁਐਸਚਨ ਸੀਗੇ ਪੁੱਛੇ ਮਾਸਟਰ ਜੀ ਨੇ, ਤਾਂ ਇਹਨਾਂ ਨੇ ਬੱਚੇ ਨੇ ਦੱਸਿਆ ਕਿ ਚਾਰ ਮੇਰੇ ਯਾਦ ਨੇ, ਇੱਕ ਮੈਨੂੰ ਨਹੀਂ ਆਉਂਦਾ ਹੈਗਾ। ਤਾਂ ਬੱਚੇ ਨੇ ਚਾਰ ਕੁਐਸਚਨ ਉਹਨੂੰ ਸੁਣਾ ਵੀ ਦਿੱਤੇ ਹੈਗੇ ਤੇ ਉਸ ਤੋਂ ਬਾਅਦ ਮਾਸਟਰ ਕਹਿੰਦਾ ਵੀ ਪੰਜਵਾਂ ਵੀ ਸੁਣਾਓ। ਇਹ ਕਹਿੰਦਾ ਪੰਜਵਾਂ ਮੈਨੂੰ ਆਉਂਦਾ ਨਹੀਂ। ਤਾਂ ਉਸ ਨੇ ਮਾਸਟਰ ਨੇ ਡੰਡੇ ਨਾਲ ਬਹੁਤ ਬੁਰੀ ਤਰ੍ਹਾਂ ਕੁੱਟਿਆ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਦਵਾਇਆ ਜਾਵੇ ਜੀ ਇਸ ਗੱਲ ਦਾ।
ਕੀ ਨਾਮ ਹੈ ਬੱਚੇ ਦਾ?
ਬੱਚੇ ਦਾ ਨਾਮ ਕਰਨਵੀਰ ਸਿੰਘ ਹੈ ਜੀ, ਮੇਰਾ ਭਤੀਜਾ ਹੈ। ਵੱਲੋਂ ਵੀ ਸਾਨੂੰ ਧਮਕੀਆਂ ਦਿੱਤੀਆਂ ਗਈਆਂ ਫੋਨ ਤੇ ਵੀ, ਕਹਿੰਦੇ ਵੀ ਜਿਹੜਾ ਕੁਛ ਤੁਸੀਂ ਕਰਨਾ ਕਰ ਲਓ, ਚਾਹੇ ਥਾਣੇ ਜਾਣਾ ਥਾਣੇ ਵਗ ਜਾਓ, ਐਮ ਐਲ ਏ ਕੋਲ ਜਾਣਾ ਐਮ ਐਲ ਏ ਕੋਲ ਵਗ ਜਾਓ। ਉਸ ਤੋਂ ਬਾਅਦ ਉਹਨਾਂ ਦੇ ਰਿਸ਼ਤੇਦਾਰੀ ਪੈਂਦੀ ਆ ਸਾਡੇ ਪਿੰਡ ਚੋਂ ਹੀ, ਉਹਨਾਂ ਰਿਸ਼ਤੇਦਾਰਾਂ ਨੇ ਵੀ ਆ ਕੇ ਘਰੇ ਧਮਕੀਆਂ ਦਿੱਤੀਆਂ ਵੀ ਅਸੀਂ ਪਹਿਲਾਂ ਵੀ ਇਹ ਕੰਮ ਹੋਇਆ, ਮਾਸਟਰ ਨੇ ਬੱਚੇ ਕੁੱਟਿਆ, ਉਹਨਾਂ ਤੋਂ ਕੁਛ ਨਹੀਂ ਹੋਇਆ, ਉਹ ਕੁਛ ਨਹੀਂ ਕਰਾ ਸਕੇ, ਜਿਹੜਾ ਕੁਛ ਤੁਸੀਂ ਕਰਾਉਣਾ ਤੁਸੀਂ ਕਰਾ ਲਓ, ਅਸੀਂ ਮਾਸਟਰ ਜੀ ਦੇ ਨਾਲ ਆ, ਜੇ ਤੁਸੀਂ ਕੋਈ ਕਾਰਵਾਈ ਕਰੋਗੇ ਤਾਂ ਅਸੀਂ ਤੁਹਾਨੂੰ ਦੇਖਾਂਗੇ ਜੀ। ਸਾਡੇ ਘਰੇ ਆ ਕੇ ਧਮਕੀਆਂ ਦੇ ਕੇ ਗਏ।
ਤੁਹਾਡੇ ਉੱਪਰ ਉੱਪਰ ਆਰੋਪ ਲੱਗੇ ਨੇ, ਕੀ ਕਹਿਣਾ ਤੁਹਾਨੂੰ?
ਜੋ ਵੀ ਜੋ ਅ, ਆਰੋਪ ਲੱਗੇ ਨੇ ਸਾਰੇ ਝੂਠੇ ਨੇ। ਮੈਂ ਕਿਸੇ ਦੇ ਕੁਝ ਵੀ ਨਹੀਂ ਮਾਰਿਆ।
ਔਰ ਇੱਕ ਉਹ ਆਰੋਪ ਲਗਾ ਰਹੇ ਨੇ ਕਿ ਤੁਸੀਂ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ।
ਮੈਂ ਕੋਈ ਧਮਕੀ ਨਹੀਂ ਦਿੱਤੀ ਸਰ।
ਕਿ ਡੰਡੇ ਵਾਲਾ ਮਸਲਾ ਕੀ ਸੀ?
ਡੰਡੇ ਵਾਲਾ ਮਸਲਾ ਸਰ ਕੋਈ ਨਹੀਂ ਸੀ, ਮੈਂ ਸਿਰਫ ਫਰਸ਼ ਤੇ ਮਾਰ ਰਿਹਾ ਸੀਗਾ, ਮੈਂ ਬੱਚੇ ਦੇ ਕੋਈ ਡੰਡਾ ਨਹੀਂ ਮਾਰਿਆ।
ਮੈਂ ਇਹ ਸਮਝਦਾ ਹੈਗਾ ਕਿ ਪੰਜਾਬ ਦੇ ਵਿੱਚ ਜਦੋਂ ਸਿੱਖ ਧਰਮ ਦੀ ਗੱਲ ਕਰਦੇ ਆ, ਜਦੋਂ ਸਿੱਖ ਧਰਮ ਦੇ ਵਿੱਚ ਅਰਦਾਸ ਕਰਦੇ ਆ, ਤਾਂ ਸਭ ਤੋਂ ਪਹਿਲਾਂ ਉਸ ਅਰਦਾਸ ਦੇ ਵਿੱਚ ਜਿਹੜਾ ਹੈਗਾ ਵਿਛੜ ਚੁੱਕੇ ਗੁਰੂ ਧਾਮਾਂ ਦੇ ਦਰਸ਼ਨ ਦਿਦਾਰਿਆਂ ਦੀ ਗੱਲ ਕਰਦੇ। ਮੈਂ ਇੰਨਾ ਹੀ ਕਹਿਣਾ ਚਾਹੁੰਦਾ ਕਿ ਜੇ ਇਸ ਤਰੀਕੇ ਦੇ ਨਾਲ ਜਿਹੜੀ ਸਰਕਾਰ ਹੈਗੀ ਆ ਸਿੱਖਾਂ ਦੇ ਉੱਤੇ ਇਸ ਤਰ੍ਹਾਂ ਦੇ ਹਮਲੇ ਕਰਦੀ ਹੈ, ਇਹ ਬਹੁਤ ਹੀ ਮੰਦਭਾਗੇ ਹੈ। ਇਹ ਜਦੋਂ ਸਿੱਖ ਦੀ ਇੱਕ ਮਨਸ਼ਾ ਹੈਗੀ ਆ, ਕਾਮਨਾ ਹੈਗੀ ਆ, ਉਸ ਦੇ ਦਿਲ ਦੀ ਇੱਕ ਰੀਝ ਹੈਗੀ ਆ ਕਿ ਉਹ ਆਪਣੇ ਜਿਹੜੇ ਹੈਗੇ ਗੁਰੂ ਧਾਮ ਉਹਨਾਂ ਦੇ ਦਰਸ਼ਨ ਦਿਦਾਰੇ ਕਰ ਸਕਣ, ਔਰ ਉਸ ਟਾਈਮ ਦੇ ਉੱਤੇ ਜਿਹੜਾ ਹੈਗਾ ਉਹਨਾਂ ਦੇ ਵੀਜ਼ੇ ਰੱਦ ਕਰ ਦੇਣਾ। ਔਰ ਇਸੇ ਟਾਈਮ ਦੇ ਵਿੱਚ, ਪਿਛਲੇ ਟਾਈਮ ਦੇ ਵਿੱਚ ਇਹ ਹਵਾਲੇ ਦਿੱਤੇ ਗਏ ਆਪਰੇਸ਼ਨ ਸਿੰਦੂਰ ਦੇ, ਪੁਲਵਾਮਾ ਹਮਲੇ ਦੇ, ਉਹਨਾਂ ਦੇ ਵਿੱਚ ਜਿਹੜਾ ਹੈਗਾ ਪਿਛਲੇ ਟਾਈਮ ਦੇ ਵਿੱਚ ਜਿਹੜੀਆਂ ਪੰਜਾਬੀ ਫਿਲਮਾਂ ਸੀ, ਜਿਨ੍ਹਾਂ ਦੇ ਵਿੱਚ ਇੱਕ ਇੱਕ ਦੋ ਦੋ ਐਕਟਰ ਜਿਹੜੇ ਹੈਗੇ ਆ ਪਾਕਿਸਤਾਨ ਦੇ ਸੀ, ਉਹਨਾਂ ਨੂੰ ਇਸ ਕਰਕੇ ਉਹਨਾਂ ਦੇ ਉੱਤੇ ਰੋਕਾਂ ਲਾਈਆਂ ਗਈਆਂ ਕਿਉਂਕਿ ਜੀ ਇਹਦੇ ਵਿੱਚ ਸਾਡੇ ਜੀ ਜ਼ਖਮ ਜਿਹੜੇ ਹੈਗੇ ਹਾਲੇ ਤਾਜ਼ੇ ਹੈਗੇ ਆ। ਔਰ ਮੈਂ ਕਹਿੰਦਾ ਠੀਕ ਹੈ, ਤੇ ਉਹਦੇ ਲਈ ਤੱਕੜੀ ਜਿਹੜੀ ਹੈਗੀ ਆ ਇੱਕੋ ਤਰੀਕੇ ਦੇ ਨਾਲ ਤੋਲਣੀ ਚਾਹੀਦੀ ਹੈਗੀ ਆ। ਮੈਂ ਪੁੱਛਦਾ ਕਿ ਕੱਲ ਕ੍ਰਿਕਟ ਦਾ ਮੈਚ ਹੋ ਰਿਹਾ ਸੀ ਦੁਬਈ ਦੇ ਵਿੱਚ, ਇਹ ਰਿਫਿਊਜ਼ ਕਰ ਦਿੰਦੇ ਵੀ ਅਸੀਂ ਨਹੀਂ ਪਾਕਿਸਤਾਨ ਦੇ ਨਾਲ ਖੇਡਣਾ। ਇਹ ਖੇਡ ਹੀ ਨਹੀਂ ਸਕਦੇ, ਜਦੋਂ ਕਿ ਕ੍ਰਿਕਟ ਵਾਲੇ ਪਲੇਅਰਾਂ ਦੇ ਉੱਪਰ ਪਾਕਿਸਤਾਨ ਦੇ ਵਿੱਚ ਸਿੱਧਾ ਜਿਹੜਾ ਹੈਗਾ ਟੀਮ ਦੇ ਉੱਪਰ ਹਮਲਾ ਹੋਇਆ ਸੀ, ਉਹਦੇ ਬਾਵਜੂਦ ਵੀ ਇਹ ਜਿਹੜਾ ਹੈਗਾ ਪਾਕਿਸਤਾਨ ਦੇ ਨਾਲ ਮੈਚ ਖੇਡ ਰਹੇ ਆ। ਉਦੋਂ ਇਹਨਾਂ ਨੂੰ ਆਪਰੇਸ਼ਨ ਸਿੰਦੂਰ ਨਹੀਂ ਯਾਦ ਆਇਆ, ਉਦੋਂ ਲੋਕਾਂ ਦੇ ਜ਼ਖਮ ਜਿਹੜੇ ਰਿਸਦੇ ਸੀ ਉਹ ਨਹੀਂ ਇਹਨਾਂ ਦੇ ਮਨਾਂ ਦੇ ਵਿੱਚ ਆਏ। ਔਰ ਇਹ ਜਦੋਂ ਜਦੋਂ ਸਿੱਖਾਂ ਦੀ ਜਾਂ ਘੱਟ ਗਿਣਤੀ ਵਾਲਿਆਂ ਦਾ ਜਦੋਂ ਕੋਈ ਵੀ ਇਸ ਤਰ੍ਹਾਂ ਦਾ ਮਸਲਾ ਆਉਂਦਾ, ਉਸ ਟਾਈਮ ਦੇ ਉੱਤੇ ਜਾਣ ਬੁੱਝ ਕੇ ਇਹ ਸਿੱਖਾਂ ਨੂੰ ਅਹਿਸਾਸ ਕਰਾਉਣ ਦੀ ਕੋਸ਼ਿਸ਼ ਕਰਦੇ ਆ ਕਿ ਤੁਸੀਂ ਸਾਡੀ ਜਿਹੜੀ ਹੈਗੀ ਆ ਦੇਸ਼ ਦੇ ਪਹਿਲੇ ਦਰਜੇ ਦੇ ਸ਼ਹਿਰੀ ਨਹੀਂ ਹੈਗੇ, ਤੁਸੀਂ ਦੂਜੇ ਦਰਜੇ ਦੇ ਸ਼ਹਿਰੀ ਹੈ, ਤੁਹਾਨੂੰ ਜਿਵੇਂ ਅਸੀਂ ਚਲਾਵਾਂਗੇ ਉਵੇਂ ਤੁਹਾਨੂੰ ਚੱਲਣਾ ਪਏਗਾ।
ਸੂਬੇ ਦੇ ਆਫਤ, ਕੋਈ ਵੀ ਕੁਦਰਤੀ ਆਫਤ ਆਵੇ, ਕਿਤੇ ਹੜ੍ਹ ਆਵੇ, ਝੱਖੜ ਆਵੇ, ਮੀਂਹ ਪਵੇ, ਫਸਲਾਂ ਦਾ ਨੁਕਸਾਨ ਹੋਵੇ, ਪਸ਼ੂ ਧਨ ਦਾ ਨੁਕਸਾਨ ਹੋਵੇ, ਜਾਨੀ ਮਾਲੀ ਨੁਕਸਾਨ ਹੋਵੇ, ਉਹਦੇ ਭਰਪਾਈ ਕਰਨ ਵਾਸਤੇ ਕੇਂਦਰ ਸਰਕਾਰ ਸਮੇਂ-ਸਮੇਂ ਸਿਰ ਪੈਸੇ ਭੇਜਦੀ ਰਹਿੰਦੀ ਆ। ਕਾਫੀ ਸਮੇਂ ਤੋਂ ਜਿਹੜੇ ਲਗਭਗ ਦੋ ਹਜ਼ਾਰ ਚੌਦਾਂ ਤੋਂ ਜਿਹੜੇ ਪੈਸੇ ਆ ਉਹ punjab sarkar ਕੋਲ ਆ ਰਹੇ ਆ। ਹੁਣ ਤੱਕ ਜਦੋਂ ਤੱਕ ਪ੍ਰਧਾਨ ਮੰਤਰੀ ਜੀ ਆ ਮੌਜੂਦਾ ਹੜ੍ਹਾਂ ਨੂੰ ਲੈ ਕੇ ਆਏ ਸੀ, ਉਦੋਂ ਤੱਕ ਜਿਹੜਾ ਹਿਸਾਬ ਕੀਤਾ ਗਿਆ ਸੀਗਾ ਉਹ ਬਾਰਾਂ ਹਜ਼ਾਰ ਕਰੋੜ ਰੁਪਈਆ ਇਹਨਾਂ ਕੋਲ ਜਮ੍ਹਾਂ ਸੀ ਤੇ ਸੋਲਾਂ ਸੌ ਕਰੋੜ ਰੁਪਈਆ ਪ੍ਰਧਾਨ ਮੰਤਰੀ ਜੀ ਮੌਕੇ ਤੇ ਅਨਾਉਂਸ ਕਰਕੇ ਗਏ ਔਰ ਨਾਲੇ ਕਹਿ ਕੇ ਗਏ ਕਿ ਕੇਂਦਰ ਦੇ ਵੱਖਰੇ ਵੱਖਰੇ ਮਹਿਕਮੇ ਆਪ ਜਾਇਜ਼ਾ ਲੈ ਕੇ ਉਹਦੀ ਜਿਹੜੀ ਕੋਈ ਸਕੂਲਾਂ ਦੀ ਦਾ ਨੁਕਸਾਨ ਹੋਇਆ, ਕਿਸੇ ਹੋਰ ਕਿਸੇ ਕਿਸਮ ਦਾ, ਕਈ ਇਹੋ ਜਿਹੀਆਂ ਯੋਜਨਾਵਾਂ ਹੈਗੀਆਂ ਜਿਹੜੇ ਕੇਂਦਰ ਜਿਹੜੇ ਵਿਸ਼ੇਸ਼ ਤੌਰ 'ਤੇ ਹੈਲਪ ਕਰ ਸਕਦੀ ਆ, ਉਹਨਾਂ ਦੇ ਵਿੱਚ ਵੀ ਅਸੀਂ ਇਹਦੀ ਆਪ ਭਰਪਾਈ ਕਰਾਂਗੇ ਔਰ ਵੱਡਾ ਆਸ਼ਵਾਸਨ ਦੇ ਕੇ ਗਏ। ਔਰ ਬਾਰਾਂ ਹਜ਼ਾਰ ਕਰੋੜ ਜਿਹੜਾ ਜਿਹੜਾ ਮੁੱਖ ਮੰਤਰੀ ਆ ਪੰਜਾਬ ਦਾ, ਜਿਹੜਾ ਵੱਡਾ ਹਿਤੈਸ਼ੀ ਬਣਿਆ ਹੋਇਆ, ਜਿਨ੍ਹਾਂ ਨੇ ਝੂਠ ਦੇ ਸਿਵਾ ਜਿਨ੍ਹਾਂ ਦੇ ਪੱਲੇ ਕੁਛ ਨਹੀਂ, ਉਹਨਾਂ ਨੇ ਬਾਰਾਂ ਹਜ਼ਾਰ ਕਰੋੜ ਤੋਂ ਪੱਲੇ ਹੀ ਚੱਕਤਾ, ਪੱਲੇ ਹੀ ਝਾੜਤਾ ਕਈ ਸਾਡੇ ਕੋਲ ਤਾਂ ਪੈਸੇ ਹੈ ਹੀ ਨਹੀਂ। ਕੋਲ ਬੈਠਾ ਨਾਲੇ ਇੱਕ ਝੂਠੀ ਕੋਈ ਰਿਪੋਰਟ ਪੇਸ਼ ਕਰਤੀ ਵੀ ਇੰਨੇ ਆਏ, ਇੰਨੇ ਖਰਚੇ, ਇੰਨੇ ਆਏ, ਇੰਨੇ ਖਰਚੇ। ਕੋਲ ਬੈਠੇ ਚੀਫ ਸੈਕਟਰੀ ਨੇ ਇਹ ਮੰਨਿਆ ਵੀ ਬਾਰਾਂ ਹਜ਼ਾਰ ਕਰੋੜ ਰੁਪਈਆ ਸਾਡੇ ਕੋਲ ਸੀਗਾ, ਪਰ ਸਾਡੀ ਦੇਣਦਾਰੀ ਆ, ਲਾਇਬਿਲਟੀ ਆ ਸਾਡੀ। ਉਹਨੇ ਸ਼ਬਦ ਵਰਤਿਆ ਲਾਇਬਿਲਟੀ। ਲਾਇਬਿਲਟੀ ਹੁੰਦੀ ਆ ਦੇਣਦਾਰੀ ਕਿਸੇ ਦੀ, ਬਈ ਅਸੀਂ ਉਹਦੇ ਸਾਡੇ ਕੋਲ ਹੈਗੇ ਆ ਉਹ ਪੈਸੇ। ਉਹ ਜਦੋਂ ਮੰਨਿਆ ਹੋਇਆ ਤਾਂ ਕਿਉਂ ਨਹੀਂ ਉਹ ਲੋਕਾਂ ਨੂੰ ਦਿੰਦੇ? ਲੋਕ ਤਰਾਹ ਕਰਦੇ ਫਿਰਦੇ ਆ। ਪਾਣੀ ਦੀ ਮਾਰ ਦਾ ਕਿੱਡਾ ਵੱਡਾ ਨੁਕਸਾਨ ਪੰਜਾਬ ਦਾ ਹੋਇਆ। ਇਹ ਤਾਂ ਮੈਂ ਧੰਨਵਾਦ ਕਰਦਾ ਸਾਡੇ ਜਿਹੜੇ ਐਨ ਆਰ ਆਈ ਵੀਰ ਨੇ, ਕੋਈ ਹੋਰ ਜਿਹੜੇ ਪੰਜਾਬੀ ਨੇ, ਜਿਨ੍ਹਾਂ ਨੂੰ ਪੰਜਾਬੀ ਪੰਜਾਬ ਨਾਲ ਪਿਆਰ ਆ, ਪੰਜਾਬ ਦੇ ਸਪੂਤ ਨੇ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ। ਪੰਜਾਬ ਦੀ ਨੌਜਵਾਨੀ ਨੇ ਅੱਗੇ ਹੋ ਕੇ ਜਿਹੜਾ ਦੁਖੀਆਂ ਦੀ ਮਦਦ ਕਰਨ ਦੇ ਵਿੱਚ, ਬੰਨਾਂ ਨੂੰ ਸੰਭਾਲਣ ਦੇ ਵਿੱਚ, ਪਾਣੀ ਨੂੰ ਰੋਕਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਦਿੱਤਾ। ਇਸ ਕਰਕੇ ਪੰਜਾਬ ਦਾ ਬਚਾਅ ਹੋ ਗਿਆ। ਨਹੀਂ ਇਹਨਾਂ ਨੇ ਤਾਂ ਅੱਜ ਵੀ ਕਿਸੇ ਕੰਮ ਤੇ ਪਹਿਰਾ ਦੇਣ ਨੂੰ ਤਿਆਰ ਨਹੀਂ। ਸੋ ਇਸ ਗੱਲ ਦਾ ਅੱਜ ਦਾ ਜਿਹੜਾ ਸਾਡਾ ਰੋਸ ਆ, ਉਹ ਇਸ ਗੱਲ ਨੂੰ ਦਾ ਪ੍ਰਗਟਾਓ ਆ ਕਿ ਬਾਰਾਂ ਹਜ਼ਾਰ ਕਰੋੜ ਰੁਪਈਏ ਦਾ ਪਤਾ ਹੀ ਨਹੀਂ ਕਿੱਧਰ ਗਿਆ, ਜਿਹੜਾ ਲੋਕਾਂ ਦੀ ਇਮਾਨਤ ਸੀ ਔਰ ਇਸ ਹੜ੍ਹ ਦੇ ਮੌਕੇ ਕੰਮ ਆਉਣਾ ਸੀਗਾ। ਔਰ ਪਹਿਲਾਂ ਵੀ ਸਮੇਂ-ਸਮੇਂ ਤੇ ਮਦਦ ਹੁੰਦੀ ਰਹੀ ਆ। ਅੱਜ ਵੀ ਫੇਰ ਵੀ ਮੋਦੀ ਸਾਹਿਬ ਨੇ ਕਿਹਾ ਕਿ ਜੋ ਵੀ ਸਾਡਾ ਬਣਦਾ ਡਿਊਟੀ ਬਣਦੀ ਅਸੀਂ ਕਰਾਂਗੇ। ਪੰਜਾਬ ਸਾਡਾ, ਪੰਜਾਬ ਦੇ ਲੋਕ ਸਾਡੇ ਆ। ਔਰ ਉਹ ਕੇਂਦਰ ਦੀ ਸਰਕਾਰ ਹਰ ਰੋਜ਼ ਕੋਈ ਨਾ ਕੋਈ ਮੰਤਰੀ ਆਉਂਦਾ ਔਰ ਜਿੱਥੇ ਆਪਣੀਆਂ ਸੇਵਾਵਾਂ ਦਿੰਦੇ ਆ, ਉੱਥੇ ਉਹ ਇਹਨਾਂ ਦੀ ਜਿਹੜੀ ਵੱਖਰੇ ਵੱਖਰੇ ਤਰੀਕੇ ਦੇ ਨਾਲ ਜੋ ਹੜ੍ਹਾਂ ਦਾ ਕਾਰਨ ਬਣੇ, ਸਾਰਾ ਪੰਜਾਬ ਜਾਣਦਾ ਕਿ ਮੇਨ ਮੈਨ ਮੇਡ ਤਰਾਸਦੀ ਆ, ਇਹ ਅਣਗਹਿਲੀ ਹੋਈ ਆ, ਮੌਕੇ ਸਿਰ ਸਫਾਈ ਨਹੀਂ ਹੋਈ ਔਰ ਪਾਣੀ ਹੌਲੀ ਹੌਲੀ ਛੱਡਿਆ ਜਾ ਸਕਦਾ ਸੀਗਾ ਔਰ ਐਡਾ ਵੱਡਾ ਨੁਕਸਾਨ ਕਰਤਾ। ਇਹਦੀ ਨਲਾਇਕੀ ਦੀ ਵੀ ਗੱਲ ਕਰਦੇ ਆ। ਕੇਂਦਰ ਇਹਨੂੰ ਲੈ ਕੇ ਬਹੁਤ ਚਿੰਤਾਤੁਰ ਆ ਔਰ ਮੋਦੀ ਸਾਹਿਬ ਦੀ ਯੋਗ ਅਗਵਾਈ ਦੇ ਥੱਲੇ ਜਿੱਥੇ ਦੇਸ਼ ਪੂਰੀ ਤਰੀਕੇ ਦੇ ਨਾਲ ਤਰੱਕੀ ਵੱਲ ਵਧ ਰਿਹਾ, ਲੋਕਾਂ ਦੇ ਹਿੱਤਾਂ ਦੀ, ਲੋਕਾਂ ਦੇ ਦੁੱਖਾਂ ਤਕਲੀਫਾਂ ਦੀ ਰਾਖੀ ਹੋ ਰਹੀ ਆ, ਉੱਥੇ ਪੰਜਾਬੀਆਂ ਵਾਸਤੇ ਵੀ ਬਹੁਤ ਸੁਰੱਖਿਆ ਨਾਲ ਦੇਖ ਰਹੇ ਆ। ਇਹ ਜਲਦੀ ਤੋਂ ਜਲਦੀ ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਦੇਣ, ਹਿਸਾਬ ਹੀ ਨਹੀਂ ਦੇਣ, ਉਹ ਪੈਸੇ ਲੋਕਾਂ ਨੂੰ ਦੇਣ।
ਇਹ ਸੀ ਫਤਿਹਗੜ੍ਹ ਸਾਹਿਬ ਦੀਆਂ ਕੁਝ ਖਾਸ ਖਬਰਾਂ।